ਜੀ।
ਪਰ ਕਈ ਕੁਝ ਇਹੋ ਜਿਹੇ ਬੰਦੇ ਹੈਗੇ ਆ ਤੁੱਛ ਮੱਤ ਕਿ ਜਿੰਨੀਆਂ ਗੁਰਬਾਣੀ ਸਿਰਫ ਉਹਨਾਂ ਨੂੰ ਜਦੋਂ ਕਿਸੇ ਦੇ ਸੰਸਕਾਰ ਤੇ ਜਾਂਦੇ ਆ ਉਦੋਂ ਪੰਜ ਮਿੰਟ ਯਾਦ ਆਉਂਦੀ ਆ, ਜਾਂ ਜਦੋਂ ਕੋਈ ਉਹਨਾਂ ਦੇ ਘਰ ਦੁੱਖ ਪਿਆ ਹੁੰਦਾ ਵਾ ਜਾਂ ਪੰਜ ਮਿੰਟ ਯਾਦ ਆਉਂਦੀ ਆ, ਜਾਂ ਜਦੋਂ ਕਿਤੇ ਗੁਰੂ ਘਰ ਕਥਾ ਕੀਰਤਨ ਸੁਣਦੇ ਆ ਉਦੋਂ ਪੰਜ ਮਿੰਟ ਉਹਨਾਂ ਦੇ ਮਨ ਨੂੰ ਸੱਟ ਵੱਜਦੀ ਆ।
ਜੀ। ਹੂੰ। ਜੀ। ਜੀ। ਹੂੰ। ਹੂੰ।
ਤੁਸੀਂ ਗੁਰਦੁਆਰਿਓਂ ਜੋੜਾ ਘਰ ਜਾਂਦੇ ਹੋ ਤੇ ਦੀਨ ਦੁਨੀਆ ਦੇ ਵਿੱਚ ਫੇਰ ਲੀਨ, ਪਰਮਾਤਮਾ ਭੁੱਲ ਜਾਂਦਾ।
ਹੂੰ, ਜੀ।
ਸੰਸਕਾਰ ਕਰਕੇ ਘਰ ਆਉਂਦੇ ਹੋ ਉਦੋਂ ਬਾਅਦ ਫੇਰ ਉਹੀ ਹਾਲ ਹੋ ਜਾਂਦਾ।
ਹੂੰ। ਜੀ।
ਸੋ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੇ ਗੁਰੂ ਸਾਹਿਬ ਨੇ ਇਹ ਕਿਹਾ ਨਾ, ਸਭ ਤੋਂ ਪਹਿਲਾਂ ਹਰੇਕ ਧਰਮ ਦੇ ਵਿੱਚ ਮੈਂ ਕਹਿੰਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਲੇਕਿਨ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਧ ਮਾਣ ਸਨਮਾਨ ਔਰਤ ਜਾਤ ਨੂੰ ਦਿੱਤਾ ਗਿਆ।
ਜੀ, ਬਿਲਕੁਲ, ਬਿਲਕੁਲ। ਹੂੰ। ਔਰਤ ਨੂੰ, ਬਿਲਕੁਲ ਜੀ, ਹੂੰ।
ਅਸੀਂ ਵੀ ਕਹਿੰਦੇ ਹਾਂ, ਸਾਡੇ ਪੁਰਖ ਵੀ ਕਹਿੰਦੇ ਆ ਕਿ ਇਹ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਪਰ ਮੈਂ ਕਹਿੰਦਾ ਵਾਂ ਕਿ ਗੱਲਾਂ ਸਟੇਜ ਦੇ ਉੱਪਰ ਆ, ਇਸ ਤੋਂ ਵੱਧ ਕੁਝ ਨਹੀਂ ਆ।
ਹੂੰ। ਹੂੰ, ਕੁਛ ਨਹੀਂ।
ਧੀ ਉਹਦੀ ਜਿਹਦੀ ਧੀ ਆ, ਦੁੱਖ ਉਹਨੂੰ ਆਪਣੀ ਧੀ ਦਾ ਜਿਹਦੀ ਧੀ ਹੈ, ਬਾਕੀਆਂ ਵਾਸਤੇ ਤਮਾਸ਼ਾ ਹੈ।
ਹੂੰ। ਹੂੰ। ਹੂੰ।
ਇਹ ਮੈਂ ਤੁਹਾਨੂੰ ਸੱਚ ਸਾਬਤ ਕਰ ਦੇਣਾ ਅੱਜ।
ਜੀ।
ਆਹ ਦੇਖੋ, ਡਾਕਟਰ ਗੁਰਿੰਦਰ rangreta ਨੇ ਇੱਕ ਜਿਹੜਾ ਮੈਸੇਜ ਕਰ ਦਿੱਤਾ, ਬਿਨਾਂ ਸੁਣਵਾਈ, ਬਿਨਾਂ ਕਾਰਵਾਈ ਤੋਂ, ਬਿਨਾਂ ਜਾਂਚ ਪੜਤਾਲ ਤੋਂ।
ਹੂੰ। ਹੂੰ।
ਜਦੋਂ ਸੀਪੀ ਸਾਹਿਬ ਕੋਲ ਆਉਂਦੇ ਆ ਤੇ ਉਹ ਜਿਹੜੇ ਕੰਪਲੇਨ ਲੈ ਕੇ ਆਉਂਦੇ, ਉਹ ਪਤਾ ਕਹਿੰਦੇ ਨੇ ਵੀ ਸਾਨੂੰ ਤਾਂ ਸੀਪੀ ਸਾਹਿਬ ਨੇ ਕਿਹਾ ਕਿ ਉਹ ਤੁਹਾਨੂੰ ਨਵੇਂ ਸਾਲ ਦਾ ਗਿਫਟ ਤਿਆਰ ਰੱਖਿਆ, ਤੁਹਾਡੇ ਆਉਣ ਤੋਂ ਪਹਿਲਾਂ ਹੀ ਜਿਹੜਾ ਵਾ ਉੱਥੇ ਪਰਚਾ ਦਰਜ ਹੋ ਗਿਆ।
ਹੂੰ।
ਇਹ ਗੱਲ ਤੁਸੀਂ ਮੁਨਕਰ ਨਹੀਂ ਹੋ ਸਕਦਾ।
ਹੂੰ। ਜੀ, ਜੀ, ਹੂੰ।
ਹੁਣ ਅਸੀਂ ਸੀਪੀ ਸਾਹਿਬ ਨੂੰ ਡੇਢ ਮਹੀਨਾ ਪਹਿਲਾਂ ਕੰਪਲੇਨ ਦਿੱਤੀ ਆ ਕਿ ਕੁਝ ਸ਼ਰਾਰਤੀ ਅਨਸਰ ਹੈ ਤਾਂ ਪੰਜਾਬ ਦੇ ਜਾਏ, ਲੇਕਿਨ ਉਹਨਾਂ ਨੇ ਪੰਜਾਬ ਤੋਂ ਬਾਹਰ ਜਾ ਕੇ ਪੰਜਾਬ ਦੇ ਨਾਂ ਦੇ ਉੱਤੇ ਕੁਝ ਵੱਖਰੀਆਂ ਬਣਾਈ ਆਈਡੀਆਂ ਬਣਾਈਆਂ ਹੋਈਆਂ ਨੇ।
ਹੂੰ। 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 ਹੂੰ।
ਬੇਸ਼ੱਕ ਇਹਨਾਂ ਦੀਆਂ ਆਈਡੀਆਂ ਨਕਲੀ ਭਾਵੇਂ ਜਾਂਚ ਦੇ ਵਿੱਚ ਨਿਕਲ ਆਉਣ, ਪਰ ਮਾਨਸਿਕਤਾ ਇਹਨਾਂ ਦੀ ਅਸਲੀ ਹੈ ਧੀਆਂ ਦੇ ਪ੍ਰਤੀ, ਐਸਸੀ ਬੀਸੀ ਦੇ ਸਾਡੀਆਂ ਧੀਆਂ ਜਿਹੜੀਆਂ ਛੋਟੀਆਂ ਜਾਤਾਂ ਦੀਆਂ ਧੀਆਂ ਭੈਣਾਂ ਵਾ, ਉਹਨਾਂ ਦੇ ਪ੍ਰਤੀ।
ਹੂੰ। ਜੀ। ਕੌਣ ਕੌਣ ਲੋਕ ਨੇ ਬਾਈ ਜੀ, ਲੋਕ ਕੌਣ ਨੇ ਉਹ ਜੀ?
ਲੋਕ ਹੈ ਮੁੰਡੇ ਪੰਜਾਬੀ ਹੈ, ਮੈਂ ਹੁਣ ਆਪਾਂ ਨਾਮ ਉਹਦਾ ਕੀ ਚਲੋ ਨਸ਼ਰ ਕਰਨਾ ਆਪਾਂ।
ਹਾਂ, ਬਿਲਕੁਲ।
ਤੇ ਆਹ ਵੇਖੋ, ਇਹਨਾਂ ਨੇ ਆਈਡੀਆਂ ਬਣਾਈਆਂ ਹੋਈਆਂ ਵਾ ਚੂੜਿਆਂ ਦਾ ਜਵਾਈ। ਹੁਣ ਮੈਂ ਦੋ ਚਾਰ ਕਿਰਪਾ ਕਰਕੇ ਨਾ ਸੁਣੀ ਜਾਇਓ ਤੁਸੀਂ।
ਜੀ।
ਆਹ ਵੇਖੋ, ਪੋਸਟਾਂ ਪਾਉਂਦੇ ਨੇ ਆਏ ਦਿਨ, ਚੂੜੀ ਹਾਜ਼ਰ ਹੋ।
ਹੂੰ।
ਆ ਕਿਸੇ ਗਰੀਬ ਕਿਸਾਨ ਦੀ, ਜਿਹਨੂੰ ਕਿਤੇ ਇਸ ਨਾਲ ਕੋਈ ਮਤਲਬ ਨਹੀਂ ਹੋਏਗਾ, ਉਹਦੀ ਫੋਟੋ ਨਾਲ ਲਾਈ ਆ, ਉੱਤੇ ਲਿਖਿਆ ਵਾ ਕਿ ਸਭ ਮਜਬੀ ਕੌਮ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬਾਪੂ ਮੋਟਰ ਤੇ ਆ ਤੇ ਆਪੋ ਆਪਣੀਆਂ ਘਰੇ ਰੱਖਿਓ, ਅਸੀਂ ਜ਼ਿੰਮੇਵਾਰੀ ਨਹੀਂ ਲੈਣੀ ਜੇ ਸਾਡੇ ਬਾਪੂ ਨੇ ਕੋਈ ਕਾਰਵਾਈ ਕਰ ਦਿੱਤੀ।
ਹੂੰ।
ਹੁਣ ਤੇ ਮੈਂ ਗੱਲ ਕਰਦਾ ਵਾਂ ਕਿ ਜੇ ਇਹੀ ਬਾਪੂ ਦੀ ਫੋਟੋ ਲਾ ਕੇ ਤੁਸੀਂ ਲਿਖਿਆ ਹੁੰਦਾ ਕਿ ਬਾਪੂ ਸਾਡਾ ਮੋਟਰ ਤੇ ਆ, ਜੇ ਕਿਸੇ ਦੀ ਬਾਹਰ ਧੀ ਭੈਣ ਹੈਗੀ ਆ ਤੇ ਫਿਕਰ ਨਾ ਕਰਿਓ, ਸਾਡਾ ਬਾਪੂ ਮੋਟਰ ਹੈ, ਜੇ ਉਹਦੀ ਕੋਲ ਅੱਖ ਉਹ ਅੱਖ ਵੱਲ ਕੋਈ ਮਾੜੀ ਨਿਗਾਹ ਨਾਲ ਵੇਖੂਗਾ ਤਾਂ ਸਾਡਾ ਬਾਪੂ ਨੇ ਕਹੀ ਰੱਖੀ, ਉਸੇ ਕਹੀ ਦੇ ਨਾਲ ਧੌਣ ਵੱਢੂਗਾ ਵੈਰੀ ਦੀ।
ਹੂੰ। ਹੂੰ। ਹੂੰ, ਹੂੰ, ਚਾਹੀਦਾ ਚਾਹੀਦਾ ਤਾਂ ਇਹ ਸੀਗਾ।
ਸਾਨੂੰ ਵੀ ਮਜ਼ਾ ਆਉਂਦਾ ਨਾ ਕਿ ਵਾਕਈ ਸਾਡੇ ਬਜ਼ੁਰਗ ਜਿਹੜੇ ਨੇ ਬਾਬਾ ਦੀਪ ਸਿੰਘ ਦੀ ਉਮਰ ਵਾਲੇ ਜਿਹੜਾ ਖੰਡਾ ਫੜ ਸਕਦੇ ਆ, ਉਹ ਧੀਆਂ ਭੈਣਾਂ ਦੀ ਰਾਖੀ ਕਰਦੇ ਆ।
ਹੂੰ। ਹੂੰ। ਹੂੰ।
ਸੁਣੋ, ਮੈਨੂੰ ਲੱਗਦਾ ਵਾ ਕਿ ਕੋਈ ਮਜਬੀ ਕੌਮ ਜੱਟਾ ਲੁਧਿਆਣਾ ਵਾਲੇ ਪਤਾ ਨਹੀਂ ਕੀ ਕੀ ਲਿਖਿਆ ਵਾ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਪੱਠਿਆਂ ਦੀਆਂ ਪੰਡਾਂ ਲੈਣ ਜਾਂਦੀਆਂ ਨੇ ਮਜ਼ਦੂ- ਮਜ਼ਦੂਰੀ ਵਾਸਤੇ।
ਹੂੰ।
ਵੇਖੋ ਬਜ਼ੁਰਗ ਔਰਤਾਂ ਵਾ, ਪਿੱਛੋਂ ਚੋਰੀ ਫੋਟੋ ਖਿੱਚੀ, ਪਤਾ ਨਹੀਂ ਕਿਹੜੇ ਪਿੰਡ ਦੀ ਹੈ, ਕਿੱਥੋਂ ਦੀ ਨਹੀਂ।
ਹੂੰ। ਹੂੰ।
ਸਾਡੇ ਬਾਪੂ ਨੇ ਕਹਿੰਦਾ ਅੱਜ ਮਜ਼ੇ ਲਏ ਹੋਣੇ ਆ ਪੱਠਿਆਂ ਦੀ ਪੰਡ ਦੇ ਬਦਲੇ।
ਹੂੰ।
ਦੱਸੋ, ਆਹ ਮਾਨਸਿਕਤਾ ਸਾਡੇ ਭੈਣ ਭਰਾਵਾਂ ਦੀ ਏ। ਠੀਕ ਹੈ, ਅੱਗੇ ਲਿਖ ਲਓ, ਅੱਗੇ ਵੀ ਮੈਂ ਤੁਹਾਨੂੰ ਵਿਖਾਉਣਾ ਵਾਂ।
ਹੂੰ।
ਅੱਗੇ ਜਿੱਥੇ ਮੈਂ ਸ਼ਬਦ ਨਹੀਂ ਬੋਲਣ ਵਾਲਾ ਹੋਏਗਾ ਕੋਹ ਜਿਹਾ, ਉਹਨੂੰ ਡੈਸ਼ ਮੈਂ ਬੋਲ ਦੂੰਗਾ, ਤੁਸੀਂ ਸਮਝ ਜਾਣਾ ਵਾ ਸਾਰੇ ਭੈਣ ਭਰਾ। ਇਹ ਠੰਡ ਲੱਗਦੀ ਹੋਵੇ ਤੇ ਮੋਟਰ ਤੇ ਲਿਆ ਕੇ ਚੂੜੀ ਦੀ ਉਹ ਡੈਸ਼ ਮਾਰੋ ਤੇ ਠੰਡ ਨਹੀਂ ਲੱਗਦੀ, ਇਹ ਪੱਕਾ ਨੁਕਸਾ ਮੈਂ ਅਜਮਾਇਆ ਵਾ।
ਹੂੰ। ਵਾਹਿਗੁਰੂ ਵਾਹਿਗੁਰੂ।
ਮਜਬਣਾ ਦੀ ਹੁੰਦੀ ਡੈਸ਼ ਕਾਲੀ ਹੈ ਪਰ ਅੱਗ ਬਹੁਤ ਹੁੰਦੀ ਹੈ।
ਹੂੰ।
ਇਦਾਂ ਦੀਆਂ ਅਨੇਕਾਂ ਜਿਹੜੀਆਂ ਵਿੱਚ ਹੈਗੀਆਂ ਨੇ, ਮੈਂ ਤੁਹਾਨੂੰ ਸੁਣਾ ਨਹੀਂ ਸਕਦਾ, ਮਾਫ ਕਰਿਓ।
ਕੀ ਆਇਡੈਂਟੀਫਾਈ ਹੋਏ ਨੇ ਬੰਦੇ ਕੌਣ ਨੇ ਜਿਨ੍ਹਾਂ ਦੇ ਨਾਮ ਤੇ ਆਈਡੀਆ ਬਣੀ ਹੈ? ਇੱਕ ਸ਼ਖਸ ਦੀ ਫੋਟੋ ਵੀ ਨਜ਼ਰ ਆ ਰਹੀ ਕਿ ਉਹਦੀ ਹੀ ਆਈਡੀ ਹੈਗੀ ਇਹ?
ਦੇਖੋ ਜੀ, ਗੱਲ ਇਸ ਤਰ੍ਹਾਂ ਵਾ ਕਿ ਇਹ ਜਿਹੜੀਆਂ ਸੀ ਇਹਦੇ ਪਿੱਛੇ ਕੌਣ ਆ ਕੌਣ ਨਹੀਂ। ਇਹਦੇ ਪਿੱਛੇ ਮੈਂ ਕਹਿੰਦਾ ਕਿ ਭਾਵੇਂ ਮੈਂ ਹੀ ਹੋਵਾਂ, ਮੇਰਾ ਪਿਓ ਹੋਵੇ, ਮੇਰਾ ਭਰਾ ਹੋਵੇ, ਮੇਰੀ ਭੈਣ ਹੋਵੇ, ਕੋਈ ਹੋਵੇ, ਕਿਸੇ ਜਾਤ ਬਾਰੇ ਸੰਬੰਧ ਰੱਖਦਾ ਹੋਵੇ, ਦੁਨੀਆ ਸਾਹਮਣੇ ਆਉਣਾ ਤੇ ਚਾਹੀਦਾ, ਆਉਣਾ ਚਾਹੀਦਾ ਨਹੀਂ।
ਹੂੰ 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 ਆਉਣਾ ਚਾਹੀਦਾ ਬਿਲਕੁਲ। ਹੂੰ
ਹੁਣ ਅਸੀਂ ਜਦੋਂ ਪ੍ਰਸ਼ਾਸਨ, ਸਾਡੀ ਪਹਿਲੀ ਕੀ ਹਾਲ ਆ, ਪ੍ਰਸ਼ਾਸਨ ਕੋਲ ਗਏ ਆ, ਡੇਢ ਮਹੀਨਾ ਪਹਿਲਾਂ ਇਹਨਾਂ ਦੇ ਮੈਂ ਚੀਜ਼ ਨੌਲੇਜ 'ਚ ਲਿਆ ਦਿੱਤੀ, ਠੀਕ ਆ, ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ
ਡਾਕਟਰ ਰੰਗਰੇਟੇ ਨੇ ਕਮੈਂਟ ਕੀਤਾ ਤੇ ਉਹਦੇ ਤੇ ਬਿਨਾਂ ਜਾਂਚ ਪੜਤਾਲ ਤੋਂ ਕਾਰਵਾਈ ਹੋ ਗਈ। ਸਾਡਾ ਸਵਾਲ, ਸਾਡੇ ਸਮਾਜ ਦਾ ਸਵਾਲ ਹੈ ਵੀ ਕਿਉਂ?
ਤੁਸੀਂ ਮੰਨਦੇ ਹੋ ਵੀ ਡਾਕਟਰ rangreta ਨੇ ਕਮੈਂਟ ਕੀਤਾ ਉੱਥੇ?
ਮੈਂ ਕਹਿੰਦਾ ਜੀ ਇਹ ਜਾਂਚ ਦਾ ਵਿਸ਼ਾ, ਮੈਂ ਤੁਹਾਨੂੰ ਕਹਿ ਰਿਹਾ ਵਾਂ, ਜਾਂਚ ਤੇ ਕਰਨੀ ਚਾਹੀਦੀ ਸੀ ਨਾ।
ਜਾਂਚ ਦਾ ਵਿਸ਼ਾ। ਹੂੰ
ਕੀਤਾ ਨਹੀਂ ਕੀਤਾ, ਜੇ ਮੈਂ ਵੀ ਕਿਸੇ ਨੂੰ ਕਮੈਂਟ ਕੀਤਾ ਵਾ ਤੇ ਮੇਰੇ ਤੇ ਵੀ ਕਾਰਵਾਈ ਕਰਦੇ ਹੋ ਨਾ ਭਾਈ, ਮੈਂ ਤਾਂ ਕਹਿਣਾ।
ਹੂੰ ਹੂੰ
ਹੁਣ ਇਸ ਬੰਦੇ ਨੇ ਕੀਤਾ ਕਿ ਮੇਰਾ ਮੈਂ ਕੰਪਲੇਨ ਦੇਣ ਆਇਆ, ਪਹਿਲਾਂ ਇਸ ਬੰਦੇ ਦਾ ਮੇਰੀ ਵੀਡੀਓ ਕਾਲ, ਵੀਡੀਓ ਮਤਲਬ ਗੱਲ ਹੋਈ ਹੈ ਕਾਲ ਦੇ ਉੱਪਰ, ਇਹ ਮੰਨਿਆ ਵਾ ਇਸ ਚੀਜ਼ ਨੂੰ ਕਿ ਹੁਣ ਆਈਡੀ ਜਿਹੜੀ ਆ ਇਹ ਨਕਲੀ ਆਈਡੀਆਂ ਨੇ ਭਾਜੀ, ਤੁਸੀਂ ਇਹ ਆਈਡੀਆਂ ਦੇ ਉੱਪਰ ਕੰਪਲੇਨ ਕਰਕੇ ਉਲਟਾ ਮੇਰੀ ਮਦਦ ਕਰੋਗੇ ਕਿ ਮੈਂ ਤੇ ਬਾਹਰ ਬੈਠਾ, ਮੈਨੂੰ ਆਉਣਾ ਪੈਣਾ ਵਾ ਜਾਂ ਕਈ ਕੁਝ ਕਰਨਾ ਪੈਣਾ, ਲੇਕਿਨ ਤੁਸੀਂ ਮੇਰੀ ਮਦਦ ਕਰੋਗੇ।
ਹੂੰ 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 ਹੂੰ
ਹੁਣ ਜੇ ਮੈਂ ਪ੍ਰਸ਼ਾਸਨ ਤੱਕ ਆਇਆ ਵਾਂ ਤੇ ਇਹਨਾਂ ਨੇ ਕੀ ਕੀਤਾ ਵਾ ਕਿ ਉਲਟਾ ਮੇਰੇ ਤੇ ਹੀ ਹੁਣ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਮੈਨੂੰ।
ਹੂੰ ਕੀ ਧਮਕੀ ਕੀ ਆ ਰਹੀ ਤੁਹਾਨੂੰ?
ਆਹ ਦੇਖੋ, ਮੈਨੂੰ ਮੇਰਾ ਕੀ ਕੀਤਾ ਵਾ ਕਿ ਇਹਨਾਂ ਨੇ ਬਾਹਰ ਮੇਰੇ ਨਿੱਜੀ ਖਾਤੇ ਦੇ ਉੱਪਰ ਮੇਰੀਆਂ ਫੋਟੋਆਂ ਲਾ ਕੇ ਜਿਹੜਾ ਧਮਕੀਆਂ ਦੇਣ ਡਿਆ ਵੀ ਹੁਣ ਤੇਰਾ ਜਿਹੜਾ ਹਾਲ ਹੈ ਉਹ ਡਾਕਟਰ ਨਾਲੋਂ ਵੀ ਜ਼ਿਆਦਾ ਭੈੜਾ ਹੋਣਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਤੇਰਾ ਵਾ ਹੁਣ ਚੰਗੀ ਤਰ੍ਹਾਂ ਜਲੂਸ ਕੱਢਾਂਗੇ ਆਪਾਂ, ਠੀਕ ਆ।
ਹੂੰ ਹੂੰ ਹੂੰ
ਇਹਨਾਂ ਨੇ ਹੁਣ ਕੀ ਕੀਤਾ ਵਾ ਕਿ ਮੇਰੀਆਂ ਫੋਟੋਆਂ ਜਿਹੜੀਆਂ ਨੇ ਉਹ ਐਡਿਟ ਕਰਦੇ ਪਏ ਨੇ ਗੰਦੀਆਂ।
ਹੂੰ ਹੂੰ ਜੀ।
ਮੈਂ ਕਹਿਣਾ ਦੇਣਾ ਚਾਹੁੰਦਾ ਵਾਂ ਕਿ ਜੇ ਇਹ ਮੇਰੀਆਂ ਫੋਟੋਆਂ ਐਡਿਟ ਕਰ ਸਕਦੇ ਆ, ਆਪਣੇ ਨਾਂ ਤੇ ਨਕਲੀ ਆਈਡੀਆਂ ਬਣਵਾ ਸਕਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਨਾਂ ਤੇ ਵੀ ਕੋਈ ਨਕਲੀਆਂ ਆਈਡੀਆਂ ਤਿਆਰ ਕਰ ਸਕਦੇ ਆ, ਮੇਰਾ ਪੇਜ ਹੈਕ ਕਰ ਸਕਦੇ ਆ, ਮੇਰੀ ਫੇਸਬੁੱਕ ਅਕਾਊਂਟ ਨੂੰ ਹੈਕ ਕਰ ਸਕਦੇ ਆ।
ਹੂੰ ਹੂੰ ਜੀ।
ਆਉਣ ਵਾਲੇ ਸਮਾਂ ਦੇ ਵਿੱਚ ਇਦਾਂ ਦੀ ਕੋਈ ਜਿਹੜਾ ਹੁਣ ਇਹਨਾਂ ਦੇ ਮਨ 'ਚ ਖੁੰਦਕ ਆ ਕਿ ਮੈਂ ਆਵਾਜ਼ ਚੁੱਕੀ ਹੈ ਧੀਆਂ ਭੈਣਾਂ ਦੀ, ਗਰੀਬਾਂ ਦੀ ਆਵਾਜ਼ ਚੁੱਕੀ ਹੈ, ਇਹ ਖੁੰਦਕ ਨੂੰ ਲੈ ਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਉੱਪਰ ਕੋਈ ਹਮਲਾ ਵੀ ਕਰਵਾ ਸਕਦੇ ਆ, ਮੈਨੂੰ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਵਾ।
ਹੂੰ ਹੂੰ ਹੂੰ
ਕੱਲ੍ਹ ਦੀ ਗੱਡੀ ਮੇਰੇ ਦੁਆਲੇ ਘੁੰਮਦੀ ਪਈ ਆ ਮੇਰੇ ਘਰ ਦੇ ਨੇੜੇ ਤੇੜੇ, ਉਹ ਮੇਰੇ ਘਰ ਦੇ ਅੱਗੇ ਨਹੀਂ ਆਉਂਦੀ ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਘਰ ਦੇ ਬਾਹਰ ਸਾਰੇ।
ਜੀ। ਹੂੰ ਹੂੰ
ਲੇਕਿਨ ਮੈਂ ਜਦੋਂ ਦੇਖਿਆ ਤੇ ਮੈਂ ਬਾਹਰੋਂ ਉਹਨਾਂ ਦੀ ਵੀਡੀਓ ਬਣਾ ਕੇ ਰੱਖੀ ਸਾਰੀ ਕੁਛ।
ਜੀ।
ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੀ ਕਰ ਸਕਦੇ ਆ, ਠੀਕ ਹੈ ਜੀ।
ਜੀ।
ਮੇਰੀਆਂ ਬੱਚੀਆਂ ਸਕੂਲ ਇਕੱਲੇ ਜਾਂਦੀਆਂ ਨੇ, ਛੋਟੀਆਂ ਨੇ, ਉਹਨਾਂ ਨੂੰ ਕੋਈ ਚੁੱਕ ਕੇ ਲੈ ਕੇ ਜਾ ਸਕਦਾ, ਉਹਨਾਂ 'ਤੇ ਹਮਲਾ ਹੋ ਸਕਦਾ ਵਾ, ਕਈ ਕੁਝ ਹੋ ਸਕਦਾ ਵਾ, ਠੀਕ ਹੈ।
ਹੂੰ ਹੂੰ
ਕਾਰਨ ਕੀ ਮੈਂ ਗਰੀਬਾਂ ਦੀ ਆਵਾਜ਼ ਚੱਕੀ ਹੈ ਤੇ ਇਹਨਾਂ ਦੀ ਭੈੜੀ ਮਾਨਸਿਕਤਾ ਜਿਹੜੀ ਦੁਨੀਆ ਸਾਹਮਣੇ ਲੈ ਕੇ ਆਇਆ ਵਾਂ। ਹੁਣ ਇਹ ਕਹਿੰਦੇ ਨੇ ਕਿ ਤੂੰ ਆਪਣਾ ਮੂੰਹ ਕਾਲਾ ਕਰਾ ਲਾ, ਇਹ ਆਪਾਂ ਇੱਥੇ ਬੈਠੇ ਬੈਠੇ ਹੀ ਪਤਾ ਕਰਵਾ ਲੈਂਦੇ ਆ ਕਿ ਇਹ ਆਈਡੀਆਂ ਨਕਲੀ ਆ।
ਹੂੰ ਆਹ ਤੁਹਾਨੂੰ ਇੱਕ ਪੋਸਟ ਵੀ ਪਾਈ ਗਈ ਸੀ ਵੀ ਇਹ ਆਈਡੀਆਂ ਸਾਬਤ ਕਰ ਦਿਓ, ਚੈਲੰਜ ਕੀਤਾ ਗਿਆ ਤੁਹਾਨੂੰ।
ਹੁਣ ਹਾਂ ਚਲੋ ਮੈਂ ਕਹਿੰਦਾ ਵਾਂ ਵੀ ਇਹ ਆਈਡੀਆਂ ਤੇ ਨਕਲੀ ਹੋ ਸਕਦੀਆਂ ਵਾ, ਪਰ ਜਿਸ ਆਈਡੀ ਦੇ ਉੱਪਰ ਮੈਨੂੰ ਆ ਧਮਕੀਆਂ ਆ ਰਹੀਆਂ ਇਹ ਤਾਂ ਅਸਲੀ ਆ ਨਾ, ਇਹ ਤਾਂ ਅਸਲੀ ਮੰਨ ਗਿਆ।
ਹੂੰ ਹੂੰ ਜੀ।
ਹੁਣ ਮੇਰੀ ਵੇਖੋ ਨਿੱਕੀ ਜਿਹੀ ਬੱਚੀ ਆ, ਇਹਨਾਂ ਨੇ ਇੱਕ ਲਿਖਿਆ ਵਾ ਕਿ ਅਸੀਂ ਸ਼ਹੀਦਾਂ ਦੇ ਸ਼ਹੀਦੀ ਪਹਿਰੇ ਕਰਕੇ ਦਿਨਾਂ ਕਰਕੇ ਚੁੱਪ ਹਾਂ, ਪਰ ਕਈ ਘੀ ਦੀ ਗੁੱਦੀ 'ਚ ਗੁੱਲ ਲੈਣੀ ਦੇ।
ਹੂੰ
ਹੁਣ ਆਹ ਕੱਢਿਆ ਤੇ ਮੇਰੀ ਧੀ ਨੂੰ ਗਾਲ ਆ ਨਾ, ਐਡਾ ਬੇਵਕੂਫ ਤੇ ਹੈ ਕੋਈ ਨਹੀਂ।
ਹੂੰ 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 ਹੂੰ
ਵੇਖੋ ਮੇਰੀਆਂ ਤੁਸੀਂ ਸਪੀਚਾਂ ਸੁਣ ਲਓ, ਮੈਂ ਕਿਸੇ ਕਮਿਊਨਿਟੀ ਦਾ ਨਾਂ ਨਹੀਂ ਲਿਆ, ਮੈਂ ਕਿਸੇ ਜਾਤ ਬਰਾਦਰੀ ਦਾ ਨਾਂ ਨਹੀਂ ਲਿਆ, ਕਿਸੇ ਧੀ ਭੈਣ ਨੂੰ ਗਾਲ ਨਹੀਂ ਕੱਢੀ, ਪਰ ਕਿਸੇ ਨੂੰ ਵੀ ਧੀ ਭੈਣ ਨੂੰ ਮੇਰੀ ਨੂੰ
ਹੂੰ ਹੂੰ ਦਵਿੰਦਰ ਜੀ, ਤੁਹਾਨੂੰ ਟਾਰਗੇਟ ਹੀ ਕਿਉਂ ਕੀਤਾ ਗਿਆ? ਚਲੋ ਡਾਕਟਰ rangreta ਤਾਂ ਬ- ਬੋਲਦੇ ਸੀਗੇ, ਭਾਵੇਂ ਸਹੀ ਬੋਲਦੇ ਸੀ, ਗਲਤ ਬੋਲਦੇ ਸੀ, ਜਾਂਚ ਦਾ ਵਿਸ਼ਾ ਜਿਵੇਂ ਤੁਸੀਂ ਗੱਲ ਕਰਦੇ ਹੋ, ਤੁਹਾਨੂੰ ਟਾਰਗੇਟ ਕਿਉਂ ਕੀਤਾ ਗਿਆ ਇਸ ਮਾਮਲੇ 'ਚ ਹੁਣ?
ਮੈਨੂੰ ਟਾਰਗੇਟ ਇਸ ਕਰਕੇ ਕੀਤਾ ਗਿਆ ਕਿਉਂਕਿ ਮੈਂ ਸੱਚ ਬੋਲਦਾ।
ਹੂੰ ਹੂੰ ਕਿਉਂਕਿ ਤੁਸੀਂ ਵੀ ਉਹ ਕਿ- ਮੈਂ ਤੁਹਾਡੀ ਲਾਈਵ ਸੁਣ ਰਿਹਾ ਸੀ ਰਾਤ, ਤੁਸੀਂ ਵੀ ਉਹੀ ਗੱਲਾਂ ਰਿਪੀਟ ਕੀਤੀਆਂ ਨੇ, ਭਾਵੇਂ ਤੁਸੀਂ ਮੰਦਾ ਚੰਗਾ ਨਹੀਂ ਬੋਲਦੇ ਕਿਸੇ ਨੂੰ, ਤੁਹਾਡੀ ਅ, ਚੰਗੀ ਗੱਲ ਹੈਗੀ ਆ, ਪਰ ਤੁਸੀਂ ਵੀ ਉਹੀ ਗੱਲਾਂ ਕੀਤੀਆਂ ਨੇ ਗੁਰੂ ਸਾਹਿਬ ਨਾਲ ਅ, ਵੀ ਬੇਦਾਵਾ ਦੇ ਗਏ ਉਸ ਸਮੇਂ ਲੋਕ, ਜਿ- ਜਿਹੜੀਆਂ ਗੱਲਾਂ ਡਾਕਟਰ ਰੰਧੇਵਾ ਰੰਧਾ ਅ, rangreta ਕਰਦੇ ਸੀ ਉਹੀ ਗੱਲਾਂ ਤੁਸੀਂ ਕੀਤੀਆਂ ਨੇ।
ਸੱਚ ਜਿਹੜਾ ਵਾ ਨਾ ਉਹ ਚੁੱਭਦਾ, ਗਰੀਬ ਦੀ ਗੱਲ ਜਿਹੜਾ ਵੀ ਕਰੂਗਾ ਨਾ ਮੇਰੇ ਵੀਰ। ਨਹੀਂ, ਮੈਂ ਬਦਾਵੇ ਵਾਲੀ ਕੋਈ ਗੱਲ ਨਹੀਂ ਕੀਤੀ, ਧਿਆਨ ਨਾਲ ਸੁਣਿਓ ਕਿਤੇ।
ਹੂੰ ਹਾਂ।
ਹਾਂ ਮੈਂ ਇੱਕ ਹਾਂ ਵੇਖੋ, ਜਦੋਂ ਗ- ਗੁਰਬਾਣੀ ਦੀ ਗੱਲ ਆਉਂਦੀ ਨਾ ਤੇ ਸਭ ਹੀ ਸਾਂਝੀਵਾਲਤਾ ਇੱਕੋ ਦੀ ਹੁੰਦੀ ਹੈ, ਫਿਰ ਉਹਦੇ ਬਾਅਦ ਸਭ ਇੱਕੋ ਹੀ ਆ।
ਹੂੰ ਜੀ। ਹੂੰ
ਪਰ ਉਹਦੇ ਨਾਲ ਕੋਈ ਪਿਛੋਕੜ ਇਤਿਹਾਸ ਜਿਹੜਾ ਲਾ- ਲਾ ਕੇ ਸੁਣਾਉਣਾ ਜਿਹੜਾ ਨਾ, ਕਿਸੇ ਵੇਲੇ ਕਿਸੇ ਦੇ ਦਿਮਾਗ ਤੇ ਸੱਟ ਮਾਰਨ ਵਾਸਤੇ ਹਨਾ, ਜਾਂ ਕਿਸੇ ਦੇ ਹਿਰਦੇ ਸੱਟ ਮਾਰਨ ਵਾਸਤੇ, ਕੋਈ ਪਿਆਰ ਨਾਲ ਮੰਨਦਾ ਵਾ, ਕੋਈ ਤਰਕ ਨਾਲ ਮੰਨਦਾ, ਕੋਈ ਗੁਰਬਾਣੀ ਦੇ ਸਿਧਾਂਤ ਨਾਲ ਮੰਨਦਾ ਵਾ, ਕੋਈ ਯਾਰ ਨਾਲ ਮੰਨਦਾ ਵਾ, ਕੋਈ ਕਿਸੇ ਤਰੀਕੇ ਡੰਡੇ ਨਾਲ ਮੰਨਦਾ ਵਾ।
ਹੂੰ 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 ਹੂੰ
ਉਹ ਹਰ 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 ਇੱਕ ਦਾ ਆਪਣਾ ਲਹਿਜ਼ਾ।
ਹੂੰ
ਮੇਰਾ ਲਹਿਜ਼ਾ ਵਾ ਕਿ ਮੈਂ ਤੁਹਾਡੇ ਮਨਾਂ ਤੇ ਸੱਟ ਮਾਰਨ ਵਾਸਤੇ, ਇੱਕ ਕਰਨ ਵਾਸਤੇ ਕਿ ਜਾਤ ਪਾਤ ਨੂੰ ਖਤਮ ਕਰ ਦਿਓ।
ਹੂੰ
ਹੁਣ ਕਈ ਲੋਕ, ਹੁਣ ਮੈਂ ਇੱਕ ਗੱਲ ਚੁੱਕਣ ਡਿਆ ਧੀਆਂ ਭੈਣਾਂ ਦੀ ਇੱਜ਼ਤ ਵਾਸਤੇ, ਤੇ ਕੀ ਲੋਕੀ ਪਤਾ ਕੀ ਕਰਨ ਦੇ ਨੇ, ਲੈ ਲੈ ਯਾਰ ਡਾਕਟਰ ਵਾਂਗੂ ਇਹ ਵੀ ਗੱਲ ਚੁੱਕਣ ਡਿਆ ਪਿਆ, ਇਹ ਇਹ ਵੀ ਹੁਣ ਧੀਆਂ ਭੈਣਾਂ ਦੇ ਉਹਨਾਂ ਦੀ ਗੱਲ ਕਰਨ ਡਿਆ।
ਹੂੰ ਹੂੰ
ਯਾਰ ਜੇ ਤੁਸੀਂ ਸਿੱਖ ਹੋ ਕੇ ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਸਕਦੇ ਹੋ ਸਿੱਖਾਂ ਦੇ ਘਰ ਜਨਮ ਲੈ ਕੇ, ਤੇ ਕੀ ਮੈਂ ਸਿੱਖ ਹੋ ਕੇ ਧੀਆਂ ਪ- ਧੀਆਂ ਭੈਣਾਂ ਦੇ ਨਾਲ ਜਿਹੜਾ ਕੋਈ ਮਾੜਾ ਕਰ ਰਿਹਾ ਵਾ ਉਹਨੂੰ ਉਜਾਗਰ ਵੀ ਨਹੀਂ ਕਰ ਸਕਦਾ?
ਹੂੰ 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 ਕੀ ਤੁਸੀਂ ਉਹਨਾਂ ਲੋਕਾਂ ਨੂੰ ਸੱਦਾ ਦਿੰਦੇ ਹੋ ਜਿਨ੍ਹਾਂ ਨੇ ਹਾਂ
ਫਿਰ ਕਈ ਕਹਿੰਦੇ ਨੇ, ਕਈ ਸੁਣੋ, ਕਈ ਪਤਾ ਕਹਿ ਰਹੇ ਨੇ ਕਿ ਪਿੰਡਾਂ ਦੇ ਵਿੱਚ ਜਾਤ ਪਾਤ ਹੈ ਹੀ ਨਹੀਂ ਆ, ਦੋ ਤਿੰਨ ਬੰਦੇ ਹੀ ਅੱਗ ਅੱਗ ਲਾ ਰਹੇ ਨੇ।
ਹੂੰ
ਮੈਂ ਹਰ ਇੱਕ ਬੰਦੇ ਨੂੰ ਜਵਾਬ ਦੇਣਾ ਚਾਹੁੰਦਾ ਕਿ ਜੇ ਪਿੰਡਾਂ ਦੇ ਵਿੱਚ ਜਾਤ ਪਾਤ ਨਹੀਂ ਆ ਤੇ ਪਿੰਡਾਂ ਦੇ ਵਿੱਚ ਗੁਰਦੁਆਰੇ ਕਿੱਥੋਂ ਹੋ ਗਏ ਨੇ ਇੰਨੇ?
ਹੂੰ ਹੂੰ ਹੂੰ
ਜੇ ਪਿੰਡ ਦੇ ਵਿੱਚ ਜਾਤ ਪਾਤ ਨਹੀਂ ਆ ਤੇ ਮੜੀਆਂ ਅਲੱਗ-ਅਲੱਗ ਕਿਉਂ ਹੋ ਗਈਆਂ?
ਹੂੰ
ਜੇ ਪਿੰਡਾਂ ਦੇ ਵਿੱਚ ਜਾਤ ਪਾਤ ਨਹੀਂ ਆ ਤੇ ਜਾਤ ਦੇ ਨਾਂ ਤੇ ਆਧਾਰਿਤ ਭਾਂਡੇ ਕਿੱਥੋਂ ਵੱਖਰੇ ਹੋ ਗਏ ਆ?
ਹੂੰ ਜੀ।
ਗੁਰਦੁਆਰੇ 'ਚ ਹੈਗੇ ਨੇ ਤੇ ਆ ਭੁੱਚੋ ਮੰਡੀ ਚੱਲ ਜਾਓ ਤੁਸੀਂ।
ਹੂੰ
ਜੇ ਜਾਤ ਦੇ ਆਧਾਰ ਤੇ ਨਹੀਂ ਹੈਗੀ ਤਾਂ ਇੱਥੋਂ ਤੱਕ ਕਿ ਪਿੱਛੇ ਜੇ ਮੈਂ ਚੌਂਤੀ ਨਿਹੰਗ ਸਿੰਘ ਜਥੇਬੰਦੀਆਂ ਲੈ ਕੇ ਸਾਨੂੰ ਆਵਾਜ਼ ਚੁੱਕਣੀ ਪਈ, ਅਨੰਦਪੁਰ ਸਾਹਿਬ ਢਾਈ ਲੱਖ ਦਾ ਇਕੱਠ ਕੀਤਾ ਨਿਹੰਗ ਸਿੰਘ ਫੌਜਾਂ ਨੇ, ਅੰਮ੍ਰਿਤ ਦੇ ਬਾਟੇ ਤੱਕ ਦੋ ਵੱਖਰੇ ਹੋ ਗਏ ਸੀ।
ਹੂੰ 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 ਹੂੰ
ਇਹ ਤਾਂ ਫੇਰ ਭਾਜੀ ਆ ਕੀਤਾ ਵਾ ਕਿ ਜੱਟਾਂ ਸਿੱਖਾਂ ਵਾਸਤੇ ਵੱਖਰੇ ਆ ਤੇ ਬਾਕੀ ਕਮਿਊਨਿਟੀ ਵਾਸਤੇ ਬਾਟੇ ਵੱਖਰੇ।
ਹੂੰ ਹੂੰ ਤੁਸੀਂ ਬਾਕੀ ਕਮਿਊਨਿਟੀ ਦਾ ਵੀ ਜ਼ਿਕਰ ਕੀਤਾ ਵੀ ਫਲਾਨੀ ਕਮਿਊਨਿਟੀ ਨੂੰ ਇਸ ਨਾਮ ਨਾਲ ਸੰਬੋਧਨ ਕਰਦੇ ਆ, ਫਲਾਨੀ ਨੂੰ ਇਸ ਅ, ਨਾਲ ਸੰਬੋਧਨ ਕਰਦੇ ਆ। ਕੌਣ ਲੋਕ ਨੇ ਉਹ? ਜਾਂ ਤਾਂ ਆਪਣੇ ਪਿੱਛੇ ਸਿੰਘ ਵੀ ਲਾਉਂਦੇ ਨੇ ਤੇ ਅ, ਅ, ਆਪਣੀ ਅ, ਜਾਤ ਜਿਹੜਾ ਗੋਤ ਹੈਗਾ ਪੰਜਾਬੀ ਚ ਕਹਿ ਲਈਏ ਉਹ ਵੀ ਲਾਉਂਦੇ ਨੇ ਤੇ ਗੱਲਾਂ ਅਜਿਹੀਆਂ ਕਰਦੇ ਨੇ, ਕੌਣ ਲੋਕ ਨੇ ਉਹ?
ਦੇਖੋ ਗੱਲ ਇਸ ਤਰ੍ਹਾਂ ਵਾ ਕਿ ਇਹਦੇ ਵਿੱਚ ਨਾ ਕੋਈ ਕਮਿਊਨਿਟੀ ਦਾ ਮਸਲਾ ਨਹੀਂ ਹੈਗਾ, ਕਮਿਊਨਿਟੀ ਕਦੇ ਮਾੜੀ ਨਹੀਂ ਹੁੰਦੀ।
ਹੂੰ ਨਹੀਂ, ਤੁਸੀਂ ਆਪਣੇ ਲਾਈਵ ਦੇ ਵਿੱਚ ਜ਼ਿਕਰ ਕੀਤਾ, ਮੈਂ ਤਾਂ ਪੁੱਛ ਰਿਹਾ ਵਾਂ।
ਮੈਂ ਦੱਸਣ ਲੱਗਾ ਤੁਹਾਨੂੰ ਨਾ, ਹੁਣ ਉਹ ਆਪਣੇ ਆਪ ਨੂੰ ਕੁਝ ਨਿੱਜੀ ਜਾਤ ਦੇ ਕਵਾਉਂਦੇ ਨੇ, ਘੜੰਮ ਚੌਧਰੀ, ਮੈਂ ਉਹਨਾਂ ਲਫ਼ਜ਼ ਆਪਾਂ ਵਰਤਦੇ ਆ।
ਹਾਂ। ਹੂੰ
ਹਰ ਇੱਕ ਬੰਦੇ ਨੂੰ ਨਾ ਜਿਸ ਪਰਮਾਤਮਾ ਨੇ ਜਿਹਨੂੰ ਜਿਹਦੀ ਜਾਤ ਦੇ ਵਿੱਚ ਰੱਖਿਆ ਵਾ ਨਾ, ਕੁਝ ਸੋਚ ਸਮਝ ਕੇ ਰੱਖਿਆ, ਠੀਕ ਹੈ, ਜੇ ਪੈਦਾ ਕੀਤਾ ਤੇ ਹਰ ਇੱਕ ਨੂੰ ਆਪਣੀ ਜਾਤ ਦੇ ਉੱਤੇ ਮਾਣ ਹੋਣਾ ਚਾਹੀਦਾ।
ਹੂੰ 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 ਹੂੰ
ਲੇਕਿਨ ਸਾਡੀ ਜਾਤ ਕੀ ਹੈ, ਸਾਡੀ ਗੋਤ ਕੀ ਹੈ? ਸਾਡੀ ਜਾਤ ਸਿੱਖ ਆ, ਠੀਕ ਹੈ ਨਾ, ਤੇ ਸਾਨੂੰ ਆਪਣੀ ਜਾਤ ਤੇ ਮਾਣ ਹੋਣਾ ਚਾਹੀਦਾ।
ਸਿੱਖ ਹੈ, ਬਿਲਕੁਲ। ਹੂੰ
ਉਹ ਜੋ ਕਿਸੇ ਦੇ ਕਰਮਾਂ ਕਰਕੇ ਕਿਸੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਪਰਮਾਤਮਾ ਨੇ ਕਰਤਾ। ਜਿਹੜਾ ਸਿੱਖ ਦੇ ਘਰ ਸਿਆਣੇ ਕਹਿੰਦੇ ਜਨਮ ਲੈਂਦਾ ਨਾ, ਉਹਦੀ ਹਜ਼ਾਰਾਂ ਸਾਲ ਪ੍ਰਤੀਗਿਆ ਹੁੰਦੀ ਹੈ, ਖਾਸ ਕਰਕੇ ਜਿਹੜਾ ਗੁਰਸਿੱਖ ਪੂਰਨ ਹੁੰਦਾ।
ਹੂੰ ਜੀ। ਹੂੰ ਹੂੰ ਹੂੰ
ਹੁਣ ਗੁਰੂ ਸਾਹਿਬ ਨੇ ਵੀ ਸਾਨੂੰ ਇਹਨਾਂ ਚੀਜ਼ਾਂ 'ਚ ਕੀਤਾ, ਠੀਕ ਹੈ, ਸਾਰਾ ਕੁਝ ਕੀਤਾ, ਪਰ ਲੇਕਿਨ ਅੱਜ ਆਪਾਂ ਸਿੰਘ ਨਾਂ ਲਫ਼ਜ਼ ਲਾਉਣਾ ਜਿਹੜਾ ਵਾ ਉਹ ਮੁਨਾਸਬ ਨਹੀਂ ਸਮਝਦੇ ਤੇ ਆਪਣੇ ਪਿੱਛੇ ਇੱਕ ਟਿਪੀਕਲ ਆਪਣੀ ਜਾਤ ਲਾਉਣੀ ਜ਼ਿਆਦਾ ਬੜਾਵਾ ਕਰਦੇ।
ਹੂੰ ਹੂੰ
ਸਾਡੇ ਕਲਾਕਾਰ, ਮੈਂ ਕਹਿੰਦਾ ਸਭ ਤੋਂ ਵੱਡਾ ਜਿਹੜਾ ਨਾ ਅੱਜ ਕੱਲ੍ਹ ਜੇ ਆਪਾਂ ਕਹੀਏ ਤੇ ਮੈਂ ਦੋਸ਼ੀ ਇਹਨਾਂ ਨੂੰ ਮੰਨਦਾ ਕਈ ਕਲਾਕਾਰਾਂ ਨੂੰ, ਕਿਉਂਕਿ ਉਹ ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਫੋਲੋ ਕਰਦੇ ਨੇ, ਉਹ ਬੱਚਿਆਂ ਦੇ ਦਿਮਾਗ ਜੋ ਛੋਟੇ ਹੁੰਦੇ ਆ ਪਾਇਆ ਜਾਂਦੇ ਆ ਵਾ।
ਜੀ। ਹੂੰ ਹੂੰ
ਅੱਜ ਇੱਕ ਨਿੱਜੀ ਚੈਨਲ ਆ, ਠੀਕ ਹੈ, ਉਹ ਕੀ ਕਰਦਾ ਵਾ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਪਿੰਡਾਂ ਦੇ ਵਿੱਚੋਂ ਚੁੱਕ ਰਿਹਾ, ਸਟੇਜਾਂ ਤੇ ਬ- ਕੁੜੀਆਂ ਨੂੰ ਵੀ ਨਚਾ ਰਿਹਾ ਵਾ ਮਾਡਲਾਂ ਦੇ ਨਾਂ ਤੇ, ਠੀਕ ਹੈ ਨੀ, ਤੇ ਉਹ ਮੁੰਡਿਆਂ ਨੂੰ ਵੀ ਲੈ ਕੇ ਜਾ ਰਿਹਾ ਵਾ।
ਹੂੰ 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 ਹਾਂ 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 ਹੂੰ
ਪਰ ਕਦੇ ਕਿਸੇ ਨੇ ਸਿੱਖੀ ਸਿਧਾਂਤ ਦੀ ਗੱਲ ਕੀਤੀ ਹੈ ਕਿ ਅਸੀਂ ਆਪਣੇ ਸਿੱਖੀ ਨੂੰ ਪ੍ਰਫੁੱਲਤ ਕਰਨਾ?
ਹੂੰ
ਪਿੰਡਾਂ ਦੇ ਵਿੱਚ ਜਾ ਕੇ ਕਦੇ ਕਿਸੇ ਨੇ ਕੈਂਪ ਲਾਇਆ ਕਿ ਵੀਰੇ ਜਾਤ ਪਾਤ ਤਿਆਗੋ, ਮੜੀਆਂ ਇੱਕ ਕਰੋ, ਗੁਰਦੁਆਰੇ ਕਰੋ?
ਹੂੰ ਪਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ, ਲੱਗਦਾ ਵੀ ਉਹ ਆਪਣੀ ਜ਼ਿੰਮੇਵਾਰੀ ਐਸਜੀਪੀਸੀ ਵਾਲੇ ਨਿਭਾ ਰਹੇ ਨੇ, ਜਿਹੜੀ ਜ਼ਿੰਮੇਵਾਰੀ ਦੀ ਤੁਸੀਂ ਗੱਲ ਕਰਦੇ ਪਏ ਹੋ?
ਮੈਂ ਕਹਿੰਦਾ ਤੁਸੀਂ ਐਸਜੀਪੀਸੀ ਤੇ ਆ ਜਾਓ।
ਹਾਂ।
ਹੁਣ ਐਸਜੀਪੀਸੀ ਦਾ ਸਾਰਾ ਜਿਹੜਾ ਭਾਂਡਾ ਚੁੱਕ ਕੇ ਆਪਾਂ ਐਸਜੀਪੀਸੀ ਦੇ ਪਾ ਪਾ ਦਿੰਨੇ ਆ।
ਹੂੰ
ਹੁਣ ਮੈਂ ਤੁਹਾਨੂੰ ਸਵਾਲ ਕਰਦਾ ਕਿ ਐਸਜੀਪੀਸੀ ਦੇ ਮੈਂਬਰ ਕੌਣ ਚੁਣਦਾ?
ਹੂੰ ਹੂੰ ਹੂੰ
ਸਾਡੇ ਪਿੰਡਾਂ ਚੁਣੇ ਜਾਂਦੇ ਆ ਨਾ, ਹੈਂ? ਜਦੋਂ ਤੁਸੀਂ ਉਹਨਾਂ ਪਿੰਡਾਂ ਦੇ ਵਿੱਚੋਂ ਐਸਜੀਪੀਸੀ ਮੈਂਬਰ ਚੁਣ ਕੇ ਇਸ ਨੂੰ ਉੱਥੇ ਖਿਲਾਰਦੇ ਹੋ, ਉਦੋਂ ਨਹੀਂ ਤੁਸੀਂ ਵੇਂਹਦੇ ਵੀ ਇਹ ਬੰਦਾ ਕਿਹੜਾ ਚੁਣਨ ਲੱਗੇ ਆਪਾਂ?
ਹੂੰ ਜੀ।
ਚਾਹੇ ਸਰਪੰਚ ਲੈਵਲ ਦੀ ਗੱਲ ਆ ਗਈ ਹੈ, ਇਹਨੂੰ ਸਰਪੰਚ ਚੁਣਨ ਤੋਂ ਪਹਿਲਾਂ ਕੀ ਆਪਾਂ ਉਹਦੀ ਚਿੱਟੀ ਦਾੜੀ ਵੇਖਦੇ ਹਾਂ ਕਿ ਬਹੁਤ ਸਿਆਣਾ?
ਹੂੰ ਹੂੰ
ਚਿੱਟੀ ਬੇਸ਼ੱਕ ਦਾੜੀ ਉਹਦੀ ਹੋ ਸਕਦੀ ਹੈ, ਪਰ ਕਰਤੂਤਾਂ ਕਾਲੀਆਂ ਦੇ ਕਾਲੀਆਂ ਨੇ ਕਈਆਂ ਦੀਆਂ। ਤੁਸੀਂ ਇਹ ਕਦੇ ਨਹੀਂ ਸੋਚਿਆ ਕਿ ਨੌਜਵਾਨ ਪੀੜ੍ਹੀ ਨੂੰ ਮੌਕਾ ਦਈਏ, ਲੇਕਿਨ ਉਹ ਚੁਣੀਏ ਆਪਾਂ, ਗਰੀਬ ਨਾ ਵੇਖੀਏ, ਅਮੀਰ ਨਾ ਵੇਖੀਏ, ਜਾਤ ਨਾ ਵੇਖੀਏ, ਬਰਾਦਰੀ ਨਾ ਵੇਖੀਏ, ਉਹਦੀ ਇਨਸਾਨੀਅਤ ਵੇਖੀਏ ਵੀ ਅੰਦਰ ਹੈਗਾ ਕੈਪੇਬਿਲਿਟੀ ਹੈਗੀ ਉਹਦੇ 'ਚ।
ਦਵਿੰਦਰ ਜੀ, ਹਾਂ ਦਵਿੰਦਰ ਜੀ, ਦਵਿੰਦਰ, ਡਾਕਟਰ rangreta ਦੇ ਉੱਤੇ ਟੈਗ ਲੱਗਦਾ ਸੀ ਵੀ ਉਹ ਆਰਐਸਐਸ ਦੇ ਬੰਦੇ ਨੇ, ਉਹ ਏਜੰਸੀਆਂ ਦੇ ਬੰਦੇ ਨੇ। ਤੁਸੀਂ ਵੀ ਪਿਛਲੇ ਦਿਨੀ ਪਿਛਲੇ ਸਮੇਂ ਕੋਈ ਇੱਕ ਮੰਦਿਰ ਦੀ ਨਿਰਮਾਣ ਕਰਵਾਇਆ ਸੀ, ਉਸ ਤੋਂ ਬਾਅਦ ਤੁਹਾਡੇ ਤੇ ਵੀ ਕਿਸ ਤਰੀਕੇ ਦੇ ਟੈਗ ਲੱਗੇ ਸੀ। ਉਹ ਕਹਿੰਦੇ ਸਿੱਖੀ ਸਰੂਪ ਵਿੱਚ ਅੱਜ ਪਹਿਚਾਣੇ ਨਹੀਂ ਜਾਂਦੇ ਬੰਦੇ ਕਿਹੜੇ ਨੇ, ਕੌਣ ਆਰਐਸਐਸ ਦਾ ਬੰਦਾ ਤੇ ਕੌਣ ਅਸਲੀ ਸਿੱਖ ਹੈ। ਇਹ ਇਹਦੀ ਪਰਿਭਾਸ਼ਾ ਕੀ ਹੈ, ਕਿਵੇਂ ਇਹਨੂੰ ਅਸੀਂ ਜਸਟੀਫਾਈ ਕਰ ਸਕਦੇ ਹਾਂ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਜਿਹੜਾ ਸੱਚ ਦੀ ਗੱਲ ਕਰਦਾ ਵਾ ਉਹ ਆਰਐਸਐਸ ਦਾ ਬੰਦਾ, ਜਿਹੜਾ ਸੱਚ ਬੋਲਦਾ ਵਾ ਉਹ ਆਰਐਸਐਸ ਦਾ ਬੰਦਾ।
ਹੂੰ
ਮੈਂ ਕਹਿੰਦਾ ਇੱਥੋਂ ਤੱਕ ਹਾਲਾਤ ਮਾੜੇ ਹੋ ਗਏ ਆ ਯਾਰ ਵੀ ਮੱਝ ਕੱਟਾ ਨਹੀਂ ਦਿੰਦੀ ਨਾ, ਮੱਝ ਕੱਟਾ ਨਹੀਂ ਦਿੰਦੀ, ਉਹ ਵੀ ਕਹਿ ਦਿੰਦੇ ਆ ਲੈ ਯਾਰ ਇਹ ਆਰਐਸਐਸ ਦੀ ਚਾਲ ਹੋ ਸਕਦੀ ਹੈ।
ਹੂੰ
ਜੇ ਤੁਹਾਡਾ ਮੰਨ ਲਓ ਕਿਤੇ ਮੈਂ ਕਹਿੰਦਾ ਫਲੱਸ਼ ਦਾ ਗਟਰ ਵੀ ਕਿਤੇ ਮੈਂ ਕਹਿੰਦਾ ਅੱਜ ਕਦੇ ਕਿਤੇ ਫਸ ਜਾਂਦਾ ਨਾ, ਤੇ ਪਤਾ ਕਹਿੰਦੇ ਨੇ ਲੈ ਮੋਦੀ ਤੇ ਚਾਹੁੰਦਾ ਹੀ ਇਹੋ ਹੀ। ਉਹ ਯਾਰ ਸਾਰੀਆਂ ਗੱਲਾਂ ਅਸੀਂ ਏਜੰਸੀਆਂ ਦੇ ਸਿਰ ਤੇ ਕਰ ਦਿੰਦੇ ਆ, ਹਨਾ?
ਹੂੰ ਹੂੰ
ਸਾਨੂੰ ਨਹੀਂ ਲੋੜ ਕਿਸੇ ਦੇ ਕਰਨ ਦੀ।
ਹੂੰ
ਹੁਣ ਮੰਨ ਲਓ ਘਰਾਂ ਘਰਾਂ ਦੇ ਵਿੱਚ ਆਪਣੇ ਆਪ ਹੀ ਲੋਕੀ ਵਾਲ ਕਟਾਈ ਜਾ ਰਹੇ ਆ, ਦਾੜੀਆਂ ਕਟਾਈ ਜਾ ਰਹੇ ਆ, ਧੀਆਂ ਭੈਣਾਂ ਤੁਹਾਡੀਆਂ ਟਿਕਟੋਕ ਤੇ ਨੱਚਣ ਡੀਆਂ ਨੇ।
ਹੂੰ ਹੂੰ
ਕਈ ਇੱਥੋਂ ਤੱਕ ਵੀ ਆਉਂਦਾ ਵਾ ਕਿ ਭਰਾ ਭੈਣ ਨਾਲ ਵਿਆਹ ਕਰਾ ਕੇ ਬਾਹਰ ਜਾ ਰਿਹਾ, ਕਿ ਏਜੰਸੀਆਂ ਸਾਨੂੰ ਕਹਿ ਰਹੀਆਂ ਨੇ ਕੰਮ ਕਰਨ ਨੂੰ।
ਹੂੰ
ਲਾਲਚ ਸਾਡੇ ਨਿੱਜੀ ਮਨਾਂ ਦੇ ਵਿੱਚ ਆ, ਇਹਨੂੰ ਤਿਆਗਣ ਦੀ ਲੋੜ ਆ।
ਜੀ। ਹੂੰ
ਜਦੋਂ ਤੁਸੀਂ ਇੱਕ ਹੋ ਗਏ, ਸਰਕਾਰਾਂ ਤੇ ਚਾਹੁੰਦੀਆਂ ਕਿ ਪਾੜੋ ਤੇ ਰਾਜ ਕਰੋ, ਲੇਕਿਨ ਅਸੀਂ ਵੇਖਣਾ ਕਿ ਅਸੀਂ ਪਾਟਣਾ ਕਿ ਨਹੀਂ ਪਾਟਣਾ।
ਹੂੰ ਹੂੰ
ਤੁਸੀਂ ਤੇ ਬੈਠੇ ਹੋ ਆਪਣੀਆਂ ਪ੍ਰਧਾਨਗੀਆਂ ਦੀ ਕੁਰਸੀਆਂ ਦੇ ਮਗਰ, ਤੁਹਾਨੂੰ ਮਾੜਾ ਜਿਹਾ ਦੇ ਦਿੰਦਾ ਵਾ ਆ ਫਲਾਣੀ ਜਾਤ ਦਾ ਪ੍ਰਧਾਨ ਆ, ਫਲਾਣੇ ਧਰਮ ਦਾ ਪ੍ਰਧਾਨ ਆ, ਇਹ ਫਲਾਣਾ ਮਹਿਕਮਾ ਵਾ।
ਹੂੰ ਹੂੰ
ਸਾਨੂੰ ਕਿਤੇ ਨਾ ਕਿਤੇ ਪ੍ਰਧਾਨਗੀਆਂ ਲੈ ਕੇ ਬਹਿ ਰਹੀਆਂ। ਪੰਜਾਬ ਇਦਾਂ ਦਾ ਨਹੀਂ ਸੀ ਯਾਰੋ।
ਜੀ।
ਇਕੱਠੇ ਹੋ ਕੇ ਜਿਹੜੀ ਕੌਮ ਨੇ, ਤੁਸੀਂ ਅੱਜ ਇਕੱਠੇ ਹੋ ਜਾਓ ਨਾ, ਤੁਸੀਂ ਸਾਰੇ ਇਕੱਠੇ ਹੋ ਜਾਓ, ਤੇ ਮੈਂ ਕਹਿੰਦਾ ਜਿਹੜਾ ਮਰਜ਼ੀ ਤੁਸੀਂ ਟੀਚਾ ਰੱਖ ਲਓ ਕਿ ਆਹ ਕੰਮ ਕਰਨਾ ਵਾ, ਦਿਨਾਂ ਦੇ ਵਿੱਚ ਤੁਸੀਂ ਪਾਰ ਕਰ ਸਕਦੇ ਹੋ।
ਹੂੰ ਹੁਣ ਕੀ ਕੀ ਪੁਲਿਸ ਨੇ ਕੀ ਤੁਹਾਨੂੰ ਭਰੋਸਾ ਦਿੱਤਾ ਜੀ, ਪ੍ਰਸ਼ਾਸਨ ਨੇ?
ਭਰੋਸਾ ਭਰਾਸਾ ਤੇ ਸਾਨੂੰ ਜਿਹੜਾ ਜਿੰਨਾ ਕੁ ਮਹੀਨਾ ਪਹਿਲਾਂ ਦੇਣ ਦੇ ਨੇ ਉਹੀ ਕੰਮ ਕਰਨ ਦੇ ਨੇ।
ਹੂੰ
ਜੇਕਰ ਦੋ ਤਿੰਨ ਦਿਨ ਦੇ ਵਿੱਚ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਮੈਂ ਤੁਹਾਨੂੰ ਇੱਕ ਵਾਅਦਾ ਕਰ ਦਵਾਂ ਕਿ ਮੈਂ ਆਪਣੀਆਂ ਛੋਟੀ ਛੋਟੀਆਂ ਬੱਚੀਆਂ ਲੈ ਕੇ ਨਾ ਇਹ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਬੈਠ ਜਾਣਾ ਵਾ।
ਹੂੰ
ਫਿਰ ਮੈਂ ਸਵਾਲ ਕਰੂੰਗਾ ਕਿ ਇਹ ਧੀਆਂ ਇੱਕ ਛੋਟੀ ਜਾਤ ਦੇ ਸਿੱਖ ਦੇ ਨਾਲ ਸੰਬੰਧ ਰੱਖਦੀਆਂ ਨੇ, ਤਾਂ ਕਰਕੇ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਹੂੰ
ਕੀ ਗੱਲ ਉਹ ਵੱਡੀ ਜਾਤ ਦੇ ਆਪਣੇ ਆਪ ਨੂੰ ਖਵਾਉਣ ਵਾਲੇ ਨੇ, ਜਾਂ ਤੁਸੀਂ ਉਹ ਅਹੁਦਿਆਂ ਦੇ ਉਹਨਾਂ ਦੇ ਨਾਲ ਦੇ ਬੈਠੇ ਹੋ ਤਾਂ ਸੁਣਵਾਈ ਹੋ ਗਈ ਹੈ?
ਇੱਕ ਹੋਰ ਅਹਿਮ ਸਵਾਲ ਹੈ,
ਕਿ ਜਾਂ ਇੱਕ ਵਰਦੀ ਵਾਲਾ ਆਇਆ ਸੀ, ਵਰਦੀ ਕਰਕੇ ਅੱਜ ਹੋਇਆ ਵਾ?
ਇੱਕ ਹੋਰ ਅਹਿਮ ਸਵਾਲ ਹੈ, ਸੁਖਵਿੰਦਰ ਪੀਪੀ ਲੁਧਿਆਣੇ ਆਉਂਦੇ ਨੇ ਕਮਿਸ਼ਨਰ ਨੂੰ ਕੰਪਲੇਂਟ ਦੇਣ ਵਾਸਤੇ, ਵੱਡੀ ਗਿਣਤੀ ਵਿੱਚ ਨੌਜਵਾਨ ਉਹਨਾਂ ਨਾਲ ਹੁੰਦੇ ਨੇ। ਭਾਵੇਂ ਅੱਜ ਸੱਤ ਭਾਨੇ ਸਿੱਧੂ ਵਾਲਾ ਇਸ਼ੂ ਚੱਲਦਾ ਪਿਆ, ਵੱਡੀ ਗਿਣਤੀ ਵਿੱਚ ਨੌਜਵਾਨ ਨੇ, ਤੁਹਾਡੇ ਨਾਲ ਆਦੀਆ ਸਾਹਿਬ ਆਏ ਨੇ, ਉਹਨਾਂ ਨਾਲ ਵਕੀਲ ਸਾਹਿਬਾਨ ਆਏ ਨੇ, ਤੁਹਾਡੇ ਨਾਲ ਉਹ ਇਕੱਠ ਨਜ਼ਰ ਨਹੀਂ ਆ ਰਿਹਾ। ਕਿ ਲੋਕ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ ਜਾਂ ਲੋਕ ਤੁਹਾਨੂੰ ਸੀਰੀਅਸ ਨਹੀਂ ਲੈਂਦੇ? ਇਹ ਕਾਰਨ ਕੀ ਹੈ ਇਹ?
ਇੱਕ ਤੁਹਾਨੂੰ ਗੱਲ ਦੱਸਾਂ ਹੁਣ, ਹੁਣ ਜਿਹੜਾ ਤਾਂ ਮੈਂ ਤੈਨੂੰ ਜਵਾਬ ਦੇਣ ਲੱਗਾ ਨਾ, ਚੀਕਾਂ ਬੜੀਆਂ ਪੈਣੀਆਂ ਇਹਦੇ ਨਾਲ।
ਜੀ।
ਸਿਆਣੇ ਕਹਿੰਦੇ ਆ ਗੰਦ ਤੇ ਮੱਖੀਆਂ ਜ਼ਿਆਦੀਆਂ ਬਹਿੰਦੀਆਂ ਤੇ ਫੁੱਲ ਤੇ ਭਵਰਾ ਕੋਈ ਕੋਈ ਬਹਿੰਦਾ। ਇੱਥੇ ਜਿੰਨੇ ਵੀ ਇਕੱਠੇ ਹੋਏ ਆ ਨਾ, ਇਹ ਸਮਝ ਲੈ ਭੌਰੇ ਆ, ਇਹ ਫੁੱਲ ਤੇ ਬਹਿਣ ਵਾਲੇ ਆ, ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਕਹਿਣ ਵਾਲੇ ਆ। ਤੇ ਜਿਹੜੇ ਅੱਜ ਮੱਖੀਆਂ ਇਕੱਠੀਆਂ ਹੋਈਆਂ ਫਿਰਦੀਆਂ ਨਾ, ਉਹ ਸਭ ਉਹੀ ਹੈ। ਉਹਦੀ ਡਿਟੇਲ ਤੂੰ ਆਪੇ ਭਾਨੇ ਸਿੱਧੂ ਦੀ ਤੂੰ ਗੱਲ ਕਰਨ ਡਿਆ, ਉਹਦੀ ਫੋਲ ਕੇ ਵੇਖ ਲਈ ਵੀ ਉਹ ਕਿਹੜੇ ਫੁੱਲ ਵਰਸਾਉਂਦਾ ਰਿਹਾ ਵਾ। ਅੱਜ ਜੇ ਉਹਦੇ ਹੱਕ ਦੇ ਵਿੱਚ ਗਏ ਆ ਨਾ, ਤੇ ਮੈਂ ਕਹਿੰਦਾ ਸਾਰੀ ਉਹਦੀ ਸੋਚ ਦੇ ਮਾਲਕ ਆ।
ਨਹੀਂ, ਉੱਥੇ ਦਾ ਮ- ਪ- ਪੰਥਕ ਗੱਲਾਂ ਹੋ ਰਹੀਆਂ, ਸਿਮਰਜੀਤ ਸਿੰਘ ਮਾਨ ਸਟੇਜ ਤੇ ਚੜ੍ਹੇ ਨਜ਼ਰ ਆ ਰਿਹਾ, ਚੰਨੀ ਸਾਹਿਬ ਨੇ ਬਿਆਨ ਦਿੱਤਾ ਵੀ ਉੱਥੇ ਪਹੁੰਚੋ ਭਾਈ, ਧੱਕਾ ਹੋ ਰਿਹਾ ਉੱਥੇ।
ਵੀਰੇ ਗੱਲ ਇਸ ਤਰ੍ਹਾਂ ਵਾ ਕਿ ਜਿੱਥੇ ਸੋਚ ਪੰਥਕ ਦੇ, ਜਿੱਥੇ ਗੱਲਾਂ ਪੰਥਕ ਕਰਦੇ ਨਾ, ਇਹ ਆਪਣੀ ਸੋਚ ਪੰਥਕ ਕਰਨ, ਮਜ਼ਾ ਤਾਂ ਵਾ, ਠੀਕ ਹੈ ਕਿ ਨਹੀਂ? ਹੁਣ ਇੰਨੀ ਅੱਸੀ ਹਜ਼ਾਰ ਦਾ ਇਕੱਠ ਗੁਰੂ ਸਾਹਿਬ ਲਈ ਦੱਸਿਆ ਜਾਂਦਾ ਸੀ, ਉਹਦੇ ਚੋਂ ਕਿੰਨੇ ਨਿਕਲੇ ਸੀ? ਉਹ ਅੱਸੀ ਹਜ਼ਾਰ ਦਾ ਇਕੱਠ ਵੀ ਤੇ ਪੰਥਕ ਗੱਲਾਂ ਕਰਨ ਵਾਲਾ ਸੀ ਨਾ, ਪੰਥਕ ਗੱਲਾਂ ਸੁਣਨ ਵਾਲਾ ਗਿਆ ਸੀ, ਲੇਕਿਨ ਪੰਥਕ ਸੋਚ ਵਾਲੇ ਕਿੰਨੇ ਨਿਕਲੇ? ਪੰਜ।
ਹੂੰ
ਉਹ ਵੱਖ-ਵੱਖ ਧਰਮਾਂ, ਵੱਖ-ਵੱਖ ਜਾਤੀਆਂ, ਵੱਖ-ਵੱਖ ਸੂਬਿਆਂ ਦੇ ਵਿੱਚੋਂ ਸੀ, ਹਨਾ?
ਜੀ ਜੀ
ਇੱਥੋਂ ਤੁਸੀਂ ਗੈਸ ਕਰ ਲਓ ਮੇਰੇ ਭਰਾ।
ਹੂੰ ਜੀ ਜੀ।
ਆਜੋ ਖਾਲਸਾ ਜਾਲੋ। ਇਹ ਇੱਥੋਂ ਇੱਥੋਂ ਪਤਾ ਲੱਗ ਜਾਂਦਾ ਵਾ ਵੀ ਕਿੰਨੇ ਕਿਆ ਵੀਰੇ ਧਰਮ ਦੀਆਂ ਗੱਲਾਂ ਕਰਨ ਵਾਲੇ, ਧਰਮ ਦੇ ਨਾਂ ਤੇ ਲੁੱਟਣ ਵਾਲੇ, ਧਰਮ ਦੇ ਨਾਂ ਤੇ ਜੇਬਾਂ ਭਰਨ ਵਾਲੇ ਬਹੁਤ ਮਿਲਦੇ ਨੇ, ਲੇਕਿਨ ਧਰਮ ਤੇ ਚੱਲਣ ਵਾਲਾ ਟਾਵਾਂ ਟਾਵਾਂ।
ਹੂੰ
ਇਹ ਤਮਾਰਕ ਪੈਰ ਧਰੀਜੇ ਸਿਰ ਦੀਜੇ ਕਾਣ ਨਾ ਕੀਜੇ, ਇਹ ਇਹ ਪੰਕਤੀਆਂ ਸਾਰੇ ਪੜ੍ਹਦੇ ਆ, ਲੇਕਿਨ ਇਹ ਪੰਕਤੀਆਂ ਤੇ ਚੱਲਣ ਵਾਲਾ ਟਾਵਾਂ ਟਾਵਾਂ ਵਾ, ਠੀਕ ਹੈ ਕਿ ਨਹੀਂ?
ਜੀ।
ਇਸ ਕਰਕੇ ਮੇਰੇ ਵੀਰ ਇਹਨਾਂ ਦਾ ਜੇ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਪਿੱਛੇ ਅੱਜ ਲੜਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਮੌਜੂਦਾ ਸਰੂਪ ਪਏ ਹੁੰਦੇ ਨੇ, ਮੌਜੂਦਗੀ ਗੁਰੂ ਸਾਹਿਬ ਦੀ ਹੁੰਦੀ ਆ। ਕਦੇ ਕਿਸੇ ਨੇ ਆਖਿਆ ਕਿ ਜਿਉਂਦੀ ਜਾਗਦੀ ਆਤਮਾ ਵਾ ਭਾਈ, ਇਹ ਸਾਡਾ ਸ਼ਬਦ ਗੁਰੂ ਆ, ਇਹਦੇ ਸਾਹਮਣੇ ਤੇ ਉੱਚਾ ਬੋਲਣਾ ਵੀ ਨਹੀਂ ਚਾਹੀਦਾ।
ਲੜਾਈ ਦਾ ਕਾਰਨ ਕੀ ਸਮਝਦੇ ਹੋ?
ਲੜਾਈ ਦਾ ਕਾਰਨ ਗੋਲਕਾਂ, ਚੌਧਰਾਂ ਇਹਨਾਂ ਦਾ। ਵੇਖੋ ਗੁਰੂ ਦਾ ਤੇ ਗੋਲਕ ਦਾ ਰਿਸ਼ਤਾ ਬੜਾ ਨੇੜੇ ਦਾ ਵਾ। ਅੱਸੀ ਪਰਸੈਂਟ ਨੜਿਨਵੇਂ ਪਰਸੈਂਟ ਸਾਡੇ ਜਿਹੜੇ ਪ੍ਰਧਾਨ ਆ ਘੜੰਮ ਚੌਧਰੀ ਜਿੰਨੇ ਵੀ ਆਪਾਂ, ਉਹ ਕਿਸੇ ਜਾਤ ਪਾਤ ਦੇ ਹੋ ਸਕਦੇ ਨੇ। ਉਹਨਾਂ ਦਾ ਸਿਰਫ ਮਕਸਦ ਸਿਰਫ ਗੁਰੂ ਦੀ ਗੋਲਕ ਤੱਕ ਆ, ਗੁਰੂ ਤੱਕ ਨਹੀਂ। ਕੁਝ ਕਰਮਾਂ ਵਾਲਾ ਹੁੰਦਾ ਵਾ ਜਿਹੜਾ ਗੋਲਕ ਟੱਪ ਕੇ ਗੁਰੂ ਤੱਕ ਪਹੁੰਚਦਾ, ਠੀਕ ਹੈ ਕਿ ਨਹੀਂ? ਤੇ ਜਿਹੜਾ ਗੁਰੂ ਤੱਕ ਪਹੁੰਚਦਾ ਨਾ, ਉਹਨੂੰ ਫਿਰ ਨਾ ਮਾਇਆ ਨਾਲ ਪਿਆਰ ਆ, ਨਾ ਧਰਮ ਨਾਲ ਪਿਆਰ ਆ, ਨਾ ਉਹਨੂੰ ਮਤਲਬ ਆਪਣੀ ਜਾਤ ਨਾਲ ਪਿਆਰ।
ਆਖਰੀ ਸਵਾਲ ਫਿਰ ਆਦੀ ਸਾਹਿਬ ਨਾਲ ਗੱਲ ਕਰਾਂਗੇ ਕਿ ਤੁਸੀਂ ਜਿਹੜੀ ਗੱਲ ਘੜੰਮ ਚੌਧਰੀ ਸ਼ਬਦ ਤੁਸੀਂ ਵਰਤਦੇ ਪਏ ਹੋ, ਕਿ ਸਾਰੀ ਕਮਿਊਨਿਟੀ ਵਾਸਤੇ ਵਰਤਦੇ ਹੋ ਜਾਂ ਚੁਣਿੰਦਾ ਲੋਕਾਂ ਵਾਸਤੇ ਜਿਹੜੇ ਇਹ ਚੀਜ਼ਾਂ ਕਰ ਰਹੇ ਨੇ? ਕਿਉਂਕਿ ਹਰ ਸਮਾਜ ਦੇ ਵਿੱਚ ਹੁੰਦੀ ਨਾ, ਭਾਵੇਂ ਹੁਣ ਤੁਸੀਂ ਆਪਣੀ ਕਮਿਊਨਿਟੀ ਦੀ ਗੱਲ ਕਰ ਰਹੇ, ਡਾਕਟਰ rangreta ਜੰਦਰ ਨੇ ਜਾਂ ਉਹਨਾਂ ਦੀ ਗੱਲ ਕਰੀਏ, ਆਪਾਂ ਇੱਕ ਰੱਸੇ ਨਾਲ ਸਾਰਿਆਂ ਨੂੰ ਨਹੀਂ ਨਾ ਬੰਨ ਸਕਦੇ, ਦੋ ਚਾਰ ਬੰਦੇ ਗਲਤ ਹੋਣ ਵਿੱਚ ਤਾਂ।
ਵੀਰ ਜੀ ਮੈਂ ਤਾਂ ਤੁਸੀਂ ਦੱਸੋ ਵੀ ਇੱਕ ਵੀ ਦੱਸ ਦਿਓ ਕਿ ਮੈਂ ਸਾਰਿਆਂ ਬਾਰੇ ਮੈਂ ਕਹਿੰਦਾ ਜੇ ਮੈਂ ਜਾਤ ਹੰਕਾਰੀ ਹੋਵਾਂਗਾ ਤਾਂ ਮੈਂ ਘੜੰਮ ਚੌਧਰੀ ਹਾਂ।
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ, ਤੁਸੀਂ ਕਲੀਅਰ ਕਰ ਦਿਓ।
ਜੇ ਤੁਸੀਂ ਆਪਣੀ ਹਿੰਦੂ ਧਰਮ ਦੇ ਵਿੱਚ ਜਾਂ ਕਿਸੇ ਧਰਮ ਦੇ ਵਿੱਚ ਹੈਗੇ ਹੋ, ਤੁਸੀਂ ਆਪਣਾ ਕਰੋਗੇ ਕਿ ਮੈਂ ਫਲਾਣਾ ਵਾਂ, ਤੁਸੀਂ ਵੀ ਘੜੰਮ ਚੌਧਰੀ ਹੋ। ਸੋ ਹਰੇਕ ਜਾਤਾਂ ਦੇ ਵਿੱਚ, ਹਰੇਕ ਬਰਾਦਰੀਆਂ ਦੇ ਵਿੱਚ ਘੜੰਮ ਚੌਧਰੀ ਹੈ। ਇਹ ਘੜੰਮ ਚੌਧਰੀਆਂ ਦੇ ਕਰਕੇ ਹੀ ਸਾਰਾ ਸਮਾਜ ਗੰਦਲਾ ਨਹੀਂ ਹੋ ਸਕਦਾ। ਜਿਹੜੇ ਘੜੰਮ ਚੌਧਰੀ ਆ ਚੁੱਕੀਏ ਹੁਣ ਕੀੜੇ ਨੇ, ਕੀੜੇ ਫਸਲ ਦੇ ਵਿੱਚ ਹੁੰਦੇ ਆ ਨਾ, ਸਪਰੇਅ ਮਾਰਨੀ ਪੈਂਦੀ ਹੈ ਨਾ ਤੇ ਫਿਰ ਜਾ ਕੇ ਫਸਲ ਸਾਰੀ ਚੰਗੀ ਹੁੰਦੀ ਹੈ।
ਜੀ,
ਸਾਰੀ ਫਸਲ ਤਾਂ ਆਪਾਂ ਮਾੜੀ ਨਹੀਂ ਕਹਿ ਸਕਦੇ ਵੀ ਥੋੜੇ ਕੀੜਿਆਂ ਕਰਕੇ ਆਪਾਂ ਸਾਰੀ ਫਸਲ ਹੀ ਤਬਾਹ ਕਰ ਦਈਏ।
ਨਹੀਂ ਕਰਦੇ। ਹੂੰ
ਨਹੀਂ, ਆਪਾਂ ਕੀੜੇ ਮਾਰਨ ਵਾਸਤੇ ਕੀਟਨਾਸ਼ਕ ਦਵਾਈਆਂ ਵਰਤਦੇ ਹਾਂ।
ਹੂੰ
ਸੋ ਇਹਨਾਂ ਕੀੜਿਆਂ ਨੂੰ ਮਾਰਨ ਵਾਸਤੇ ਪਹਿਲੀ ਪਹਿਲਾ ਵਾਰ ਕਲਮਾਂ ਦਾ, ਦੂਜਾ ਵਾਰ ਖੰਡੇ ਨਾਲ।
ਹੂੰ ਹੂੰ ਜੀ।
ਜਿਹੜੇ ਇਹਨਾਂ ਦੇ ਪਿੱਛੇ ਕੁਝ ਆਪਣੀਆਂ ਕਮਿਊਨਿਟੀਆਂ ਦੇ ਜਾਂ ਕੁਝ ਵੱਖਰੇ ਝੰਡੇ ਲੈ ਕੇ ਆ ਸਕਦੇ ਆ, ਤੇ ਇਹ ਪਿੱਛੇ ਖਾਲਸਾ ਕੌਮ ਖੜੀ ਆ।
ਹੂੰ
ਜੇਕਰ ਸਾਨੂੰ ਇਨਸਾਫ ਨਾ ਮਿਲਿਆ, ਇਹ ਖੰਡੇ ਵੀ ਲਿਆ ਸਕਦੇ ਆ, ਇਹ ਡੰਡੇ ਵੀ ਲਿਆ ਸਕਦੇ ਆ।
ਜੀ। ਤਾਂ ਆਦੀ ਸਾਹਿਬ, ਕਿਵੇਂ ਦੇਖਦੇ ਹੋ? ਮਾਮਲਾ ਬੜਾ ਸੈਂਸਿਟਿਵ ਹੈ। ਇੱਕ ਪਾਸੇ ਭਾਨੇ ਸਿੱਧੂ ਵਾਲਾ ਮਾਮਲਾ ਉਛਲਿਆ ਹੋਇਆ, ਵੱਡੇ ਇਕੱਠ ਹੋ ਰਹੇ ਨੇ, ਡਾਕਟਰ ਰੰਗਰੇਟਾ ਅੰਦਰ ਨੇ, ਤੇ ਦਵਿੰਦਰ ਹੋਰੀ ਹੁਣ ਨਵਾਂ ਮਾਮਲਾ ਲੈ ਕੇ ਆਏ।
ਬਾਬਾ ਜੀ, ਪਾਣੀ।